ਸਾਰੇ ਵੀਰ ਭਰਾਵਾਂ ਨੂੰ ਜੈ ਸ਼੍ਰੀ ਰਾਮ, ਸਤਿ ਸ਼੍ਰੀ ਅਕਾਲ ਜੀ। ਦੋਸਤੋ, ਸਮਾਜ ਸੇਵਾ ਵਿੱਚ ਵਡਮੁੱਲਾ ਯੋਗਦਾਨ ਪਾਉਣ ਵਾਲੇ ਚੱਪੜ ਤੋਂ ਆਪਣੇ ਸਤਪਾਲ ਸਿੰਘ ਬੈਰਾਗੀ ਜੀ ਹੈ, ਜਿਹੜੇ ਖੂਨਦਾਨ ਕੈਂਪ ਲਗਾਉਂਦੇ ਹੈ, ਸਮਾਜ ਸੇਵਾ ਦੇ ਹੋਰ ਵੀ ਕੰਮ ਕਰਦੇ ਰਹਿੰਦੇ ਹੈ। ਉਹਨਾਂ ਵੱਲੋਂ ਹਸਪਤਾਲ ਰੋਡ ਤੇ ਆ ਡੈਰੀ ਖੋਲ੍ਹੀ ਗਈ ਹੈ ਅੱਜ, ਜਿਹਦਾ ਕਿ ਉਦਘਾਟਨ ਕੀਤਾ ਗਿਆ। ਇਸ ਖਾਸ ਮੌਕੇ ਤੇ ਆ ਸੱਜਣ ਜੁੜੇ ਹੋਏ ਹੈ ਜਿਹੜੇ ਬੈਠੇ ਆ ਮਹੂਰਤ ਦੇ ਮੌਕੇ ਤੇ, ਤੇ ਆਪਣੇ ਪੰਜਾਬ ਹੈਲਥ ਸਿਸਟਮ ਦੇ ਚੇਅਰਮੈਨ, ਉਪ ਚੇਅਰਮੈਨ ਵਿੱਕੀ ਘਨੌਰ ਵੀ ਆਏ ਹੋਏ ਹੈ। ਬਾਬਾ ਜੀ ਬੈਠੇ ਹੈ। ਬਾਬਾ ਜੀ, ਘਨੌਰ ਵਾਸੀਆਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਤਾਂ ਜੀ ਬਸ ਹੁਣ ਘਨੌਰ ਦੇ ਵਿੱਚ ਬਹਿ ਗਏ ਆਪਾਂ। ਠਾਕੁਰ ਦੁਆਰਾ ਬੈਰਾਗੀਆਂ ਦਾ ਜਿਹੜਾ ਉੱਚੇ ਜਿਹੇ ਟਿੱਬੇ ਤੇ ਮਸਜਿਦ ਕੋਲੇ ਆਪਾਂ ਉਹਦੇ ਦਫ਼ਤਰ ਇੱਕ ਕਿਸਮ ਦਾ ਬਣਾਇਆ। ਜਿਵੇਂ ਹੁਣ ਕੈਂਪ ਵੀ ਲਾਵਾਂਗੇ ਖੂਨਦਾਨ, ਜਿਵੇਂ ਅੱਖਾਂ ਦੇ ਕੈਂਪ ਆਪਾਂ ਲਾਉਂਦੇ ਹਾਂ ਜਾਂ ਮੈਡੀਕਲ ਕੈਂਪ, ਕਿਸੇ ਤਰ੍ਹਾਂ ਦੀ ਕੋਈ ਸਹਾਇਤਾ ਦੀ ਲੋੜ ਹੋਵੇਗੀ ਘਨੌਰ ਵਾਸੀਆਂ ਨੂੰ, ਇੱਥੇ ਆ ਕੇ ਆਪਾਂ ਨੂੰ ਮਿਲ ਲੈਣਗੇ। ਆਪਾਂ ਨੇ ਇੱਥੇ ਦੁੱਧ ਦਾ ਕੰਮ ਵੀ ਕੀਤਾ ਜੀ, ਦੁੱਧ, ਦਹੀਂ, ਪਨੀਰ, ਜੋ ਵੀ ਡੈਰੀ ਦਾ ਦੁੱਧ ਦਾ ਆਪਾਂ ਨੇ ਕੰਮ ਕੀਤਾ। ਸਾਡੇ ਰਿਸ਼ਤੇਦਾਰ ਨੇ 20-25 ਖੇਪੜ, ਉਹਨਾਂ ਨੇ ਮੱਝਾਂ ਗਾਵਾਂ ਆਪਣੀਆਂ ਰੱਖੀਆਂ ਹੋਈਆਂ ਨੇ ਬਹੁਤ ਜ਼ਿਆਦਾ, ਉੱਥੋਂ ਆਪਣਾ ਸਾਰਾ ਸਮਾਨ ਬਣ ਕੇ ਆਉਣਾ ਤਾਂ ਆਪਾਂ ਉਰੇ ਵੇਚਿਆ ਕਰਾਂਗੇ। ਸਵੇਰੇ 8 ਵਜੇ ਤੋਂ ਲੈ ਕੇ ਸ਼ਾਮ ਨੂੰ 8 ਵਜੇ ਤੱਕ ਆਪਾਂ ਇੱਥੇ ਬੈਠਾਂਗੇ। ਤੇ ਹੋਰ ਵੀ ਜਿੰਨਾ ਵੀ ਜਿਵੇਂ ਆਪਾਂ ਸਮਾਜ ਦੀ ਕਰਦੇ ਹਾਂ ਸੇਵਾ, ਇੱਦਾਂ ਆਪਾਂ ਸਾਫ਼ ਸੁਥਰੇ ਢੰਗ ਨਾਲ ਕੰਮ ਕਰਾਂਗੇ। ਮੇਰੇ ਬਹੁਤ ਹੀ ਅਜੀਜ਼ ਦੋਸਤ ਨੈਸ਼ਨਲ ਕਬੱਡੀ ਖਿਡਾਰੀ ਵਿੱਕੀ ਘਨੌਰ ਜੀ।
ਹਾਂਜੀ ਵਿੱਕੀ ਘਨੌਰ ਜੀ, ਤੁਸੀਂ ਇਸ ਮੌਕੇ ਤੇ ਕੀ ਕਹਿਣਾ ਚਾਹੋਗੇ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਬਾਬਾ ਬੰਦਾ ਸਿੰਘ ਬਹਾਦਰ ਫਾਊਂਡੇਸ਼ਨ ਦੇ ਜਿਹੜੇ ਪ੍ਰਧਾਨ ਨੇ ਸਤਪਾਲ ਸਿੰਘ ਬੈਰਾਗੀ ਜੀ, ਤੁਸੀਂ ਇਹਨਾਂ ਨੂੰ ਸਾਰਿਆਂ ਨੂੰ ਜਾਣਦੇ ਹੀ ਹੋ ਕਿ ਬੜੇ ਸੇਵਾਦਾਰ ਸੁਭਾਅ ਦੇ ਇਨਸਾਨ ਨੇ ਤੇ ਖੂਨਦਾਨ ਕੈਂਪ ਤੇ ਆਈਜ਼ ਦੇ ਕੈਂਪ ਕਾਫੀ ਇਸ ਦੇ ਜ਼ਰੀਏ ਹੀ ਲੋਕਾਂ ਦੀ ਸੇਵਾ ਵੀ ਕਰਦੇ ਆ। ਤੇ ਇਹਨਾਂ ਨੇ ਘਨੌਰ ਹਸਪਤਾਲ ਦੇ ਰੋਡ ਤੇ ਇੱਕ ਜਿਹੜੀ ਦੁੱਧ ਘਿਓ ਦੀ ਡੈਰੀ ਖੋਲ੍ਹੀ ਆ, ਜਿਹਦਾ ਅੱਜ ਉਦਘਾਟਨ ਸੀਗਾ, ਜਿਸ ਮੌਕੇ ਸਾਨੂੰ ਵੀ ਇੱਥੇ ਆਉਣ ਦਾ ਮੌਕਾ ਮਿਲਿਆ।
ਮੇਨ ਆ ਵੀ ਲੋਕ ਸਭ ਕੁਛ ਮਿਲ ਜਾਣਾ।
ਤੇ ਸੋ ਸਾਰਿਆਂ ਨੂੰ ਮੈਂ ਇਹੀ ਅਪੀਲ ਕਰਨਾ ਚਾਹੂੰਗਾ ਵੀ ਜਿੱਦਾਂ ਇਹਨਾਂ ਦਾ ਸ਼ੁੱਧ ਅਕਸ਼ ਹੈ ਤੇ ਉਮੀਦ ਵੀ ਕਰਾਂਗੇ ਵੀ ਇਸੇ ਤਰ੍ਹਾਂ ਇਹ ਸ਼ੁੱਧ ਇੱਥੋਂ ਤੁਸੀਂ ਦੁੱਧ ਤੇ ਘਿਓ ਜਿਹੜਾ ਇਹ ਲੈ ਸਕਦੇ ਹੋ। ਤੇ ਇਹਨਾਂ ਨੂੰ ਜਿਵੇਂ ਇਹ ਲੋਕਾਂ ਦੀ ਸੇਵਾ ਕਰਦੇ, ਇਹਨਾਂ ਨੂੰ ਇੱਕ ਸੇਵਾ ਦਾ ਮੌਕਾ ਜ਼ਰੂਰ ਦਿਓ। ਸੋ ਤੁਹਾਡਾ ਸਾਰਿਆਂ ਦਾ ਬੜਾ ਧੰਨਵਾਦ ਆ, ਤੁਹਾਡਾ ਪਿਆਰ ਸਤਿਕਾਰ ਸਾਡੇ ਨਾਲ ਇਦਾਂ ਹੀ ਬਣਿਆ ਰਹੇ, ਇਸ ਲਈ ਮੈਂ ਤੁਹਾਡਾ ਬਹੁਤ ਸ਼ੁਕਰਗੁਜ਼ਾਰ ਹਾਂ।
ਲੋ ਜੀ ਦੋਸਤੋ, ਵਿੱਕੀ ਘਨੌਰ ਜੀ ਵੱਲੋਂ ਵੀ ਘਨੌਰ ਨਿਵਾਸੀਆਂ ਨੂੰ ਬੇਨਤੀ ਕੀਤੀ ਗਈ ਹੈ। ਇਹਦੀ ਜਿਹੜੀ ਲੋਕੇਸ਼ਨ ਹੈ, ਸਾਹਮਣੇ ਠਾਕੁਰ ਦੁਆਰਾ ਹੈਗਾ। ਇਹ ਹਸਪਤਾਲ ਦਾ ਰੋਡ ਜਿਹੜਾ ਜਾ ਰਿਹਾ, ਸਾਹਮਣੇ ਹਸਪਤਾਲ ਵੱਲ ਜਾ ਰਿਹਾ, ਸਾਹਮਣੇ ਮਸਜਿਦ ਹੈ ਜੀ, ਉਹਦੇ ਆ ਨੇੜੇ ਹੀ ਆ ਤੁਸੀਂ ਦੇਖ ਸਕਦੇ ਹੋ ਬੋਰਡ ਉੱਤੇ ਲੱਗਿਆ ਹੋਇਆ ਬੈਰਾਗੀ ਮਿਲਕ ਡੈਰੀ। ਹਾਂਜੀ ਬਾਬਾ ਜੀ, ਹੋਰ?
ਜਿਹੜਾ ਬਾਬਾ ਨਾ ਉਹ ਵੀ ਮੇਨ ਆ, ਦੋ ਸਰਵਿਸ।